ਅਸੀਂ ਸਰਦਾਰ ਹਾਂ ਜੀ, ਸਿੱਖ ਲੋਕ ਹਾਂ ਅਸੀਂ। ਸਰਦਾਰੀ ਸਾਡੀ ਤਾਜ ਹੈ, ਪੱਗ ਸਾਡੀ ਤਾਜ ਹੁੰਦੀ ਹੈ। ਮੈਂ ਸੁਬਾਹ ਪੋਣੀ ਕਰਵਾਈ ਸੀ ਪੱਗ ਦੀ, ਜਮਾਂ ਫਰੈਸ਼ ਪੱਗ ਬੰਨ੍ਹਦੇ ਸੀ ਮੇਰੇ ਹਸਬੈਂਡ। ਸਰਦਾਰਾਂ ਨੂੰ ਨਾ ਚਾਅ ਹੁੰਦਾ, ਮੇਰੇ ਹਸਬੈਂਡ ਨੂੰ ਇੰਨਾ ਚਾਅ ਸੀ ਨਾ, ਉਹਨਾਂ ਦੀ ਪੱਗ ਦੇਖੋ, ਪੱਗ ਇੰਨੀ ਤਰੀਕੇ ਨਾਲ ਬੰਨ੍ਹਦੇ ਸੀ ਨਾ, ਮੈਂ ਕਹਿੰਦੀ ਹਾਂ ਕਿ ਅਮੇਜ਼ਿੰਗ ਤਰੀਕੇ ਨਾਲ, ਮਤਲਬ ਲੋਕੀ ਪੁੱਛਦੇ ਸੀ, ਸਿਫਤਾਂ ਕਰਦੇ ਸੀ। ਆਹ ਦੇਖੋ ਜੀ ਪੱਗ ਦਾ ਹਾਲ।
ਚਾਰ ਚਾਰ ਉੱਪਰ ਨੂੰ ਇਕੱਠੇ ਹੀ ਸੀਟ ਤਿੰਨ ਉੱਧਰ।
ਦੇਖੋ ਜੀ, ਦੇਖੋ, ਪਲੀਜ਼ ਦੇਖੋ ਤੁਸੀਂ ਪੱਗ ਦਾ ਹਾਲ ਦੇਖ ਲਓ ਜੀ। ਸਰਦਾਰ ਦੀ ਪੋਣੀ ਕਦੇ ਨਹੀਂ ਟੁੱਟਦੀ, ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ। ਕਸੀ ਵੀ ਹੈ, ਪਾਟੀ ਵੀ ਹੈ ਪੱਗ। ਆਹ ਦੇਖੋ ਜੀ, ਆਹ ਦੇਖੋ,
ਤੈਅ ਕਰਕੇ ਸੀਟ ਤੇ ਰੱਖੀ
ਖਿੱਚੀ ਹੋਈ ਹੈ ਪੂਰੀ।
ਪੂਰੀ ਖਿੱਚੀ ਵੀ, ਤੁਸੀਂ ਦੇਖੋ ਜੀ, ਖਿੱਚੀ ਵੀ ਹੈ, ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ।
ਸੀ। ਸੀਟ ਤੇ ਰੱਖੀ ਸੀ ਤੈਅ ਕਰਕੇ।
ਮਤਲਬ ਕਿ ਪੱਗ ਨਾਲ ਵੀ ਬੇਅਦਬੀ, ਪੱਗ ਨਾਲ ਵੀ ਬੇਅਦਬੀ। ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇ ਵੇ। ਇਹਨਾਂ ਨੇ ਸਾਡੀ ਸਿੱਖੀਜ਼ਮ ਦੀ ਆਨ ਮਾਨ ਸ਼ਾਨ ਤੇ ਵੀ ਅਟੈਕ ਕੀਤਾ। ਸ਼ਰਮਸਾਰ ਹੁੰਦੀ ਹੈ ਇਨਸਾਨੀਅਤ, ਸ਼ਰਮਸਾਰ ਹੁੰਦੀ ਹੈ ਇਹ ਪੱਗ। ਮਤਲਬ ਤੁਸੀਂ ਸਾਡੇ ਰਿਲੀਜਨ ਦੀ ਵੀ ਧੱਜੀਆਂ ਉਡਾ ਰਹੇ ਹੋ, ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਈ? ਤੁਹਾਨੂੰ ਕਿਹਨੇ ਰਾਈਟ ਦਿੱਤਾ? ਤੁਹਾਨੂੰ ਕਿਹਨੇ ਰਾਈਟ ਦਿੱਤਾ ਇੱਕ ਤੁਸੀਂ ਸਰਦਾਰ ਬੰਦੇ ਦੀ ਪੱਗ ਨੂੰ ਰੋਲੋ? How dare you do that? How dare you do that? ਮਤਲਬ ਇੰਨਾ ਇੰਨਾ ਵੀ ਕੋਈ ਬਦ ਤੋਂ ਬਦਤਰ ਹੋ ਸਕਦਾ ਪੁਲਿਸ ਵਾਲੇ ਨਾਲੇ? ਇਹਨਾਂ ਦੀ ਜ਼ਰੂਰਤ, ਇੰਨੀ ਜ਼ਰੂਰਤ ਵੀ ਸਰਦਾਰ ਬੰਦੇ ਦੀ ਪੱਗ ਨੂੰ ਹੱਥ ਲਾਉਣੇ? ਚੁੱਪ ਨਹੀਂ ਰਹੂੰਗੀ ਮੈਂ, ਇਸ ਪੱਗ ਦਾ ਮੈਂ ਇਨਸਾਫ ਲੈ ਕੇ ਰਹੂੰਗੀ। ਇਹ ਮੇਰੀ ਸਹੁੰ ਹੈ ਤੁਹਾਡੇ ਸਾਹਮਣੇ। ਇਹ ਰੋਲੂੰਗੀ ਨਹੀਂ ਮੈਂ ਪੱਗ, ਇਹ ਸਾਡੀ ਇੱਜ਼ਤ ਹੈ, ਇਹਨੂੰ ਬੇਇੱਜ਼ਤੀ ਨਹੀਂ ਕਰਨ ਦੂੰਗੀ ਮੈਂ ਇਸ ਪੱਗ ਦੀ। ਬਹੁਤ ਹੋ ਗਿਆ। ਮਤਲਬ ਹਰ ਚੀਜ਼ ਨੂੰ ਉਹ ਜਿਹੜੇ ਹੁਣ ਜਿਹੜੇ ਬੰਦੇ ਅਸੀਂ ਦੱਸੇ ਸੀਗੇ, ਉਹਨਾਂ 'ਚ ਇੱਕ ਅਵਤਾਰ ਸਿੰਘ ਤਾਰੀ ਦਾ ਨਾਮ ਸੀਗਾ, ਕਿਉਂਕਿ ਬਾਕੀ ਜਿਹੜਾ ਸਟਾਫ ਸੀ ਸਾਰੇ ਸਿਵਲ ਵਰਦੀ 'ਚ ਸੀ, ਤਾਂ ਉਹਨਾਂ ਦਾ ਨਾਮ ਨਹੀਂ ਪਤਾ, ਬਟ ਇੱਕ ਜਣਾ ਸੀ ਜਿਨ੍ਹਾਂ ਦਾ ਨਾਮ ਅਸੀਂ ਲਿੱਤਾ ਸੀਗਾ। Then ਅਸੀਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਤਾਂ ਇਹ ਪੁਲਿਸ ਵਾਲੇ ਸਾਡੇ ਘਰੇ ਰਾਤ ਨੂੰ ਸਾਢੇ ਗਿਆਰਾਂ ਵਜੇ ਆਉਂਦੇ ਆ ਜੀ, ਸਾਨੂੰ ਜਗਾਉਂਦੇ ਆ ਤੇ ਨਾਮ ਪਾਉਂਦੇ ਆ ਆਪਣੇ ਤਿੰਨ ਜਣਿਆਂ ਹੋਰ ਦਾ, ਜਿਸ 'ਚ ਹੈੱਡ ਕਾਂਸਟੇਬਲਸ ਨੇ, ਅਲੱਗ-ਅਲੱਗ ਬੰਦੇ ਹੋਰ ਨੇ, ਹਰਵਿੰਦਰ ਸਿੰਘ ਨੇ, ਗੁਰਪਾਲ ਸਿੰਘ ਨੇ, ਅਲੱਗ-ਅਲੱਗ ਨਾਮ ਨੇ ਜੀ, ਚਾਰ ਬੰਦੇ ਹੋਰ ਪਾਉਂਦੇ ਆ। But till date single arrest ਵੀ ਨਹੀਂ ਹੈ। ਅੱਜ ਬਾਰਾਂ ਦਿਨ ਹੋ ਚੁੱਕੇ ਆ, ਇੱਕ ਵੀ ਅਰੈਸਟ ਨਹੀਂ ਹੈ। ਨਾ ਹੀ ਗਗਨਦੀਪ ਦਾ ਕੁਝ ਪਤਾ ਲੱਗ ਰਿਹਾ, ਜੋ ਮੇਨ ਸਸਪੈਕਟ ਹੈ ਇਸ ਕ੍ਰਾਈਮ ਦਾ। ਕੁਝ ਨਹੀਂ ਪਤਾ ਲੱਗ ਰਿਹਾ ਕਿਉਂ ਇਹਨਾਂ ਨੂੰ ਚੱਕਿਆ, ਕੀ ਇਹਨਾਂ ਕੋਲ ਕਸਟਡੀ ਸੀ? ਮੈਂ ਸਰਕਾਰ ਨੂੰ ਪੁੱਛਦੀ ਹਾਂ, ਤੁਸੀਂ ਕਿਸੇ ਨੂੰ ਐਂ ਚੱਕ ਲੋਗੇ, ਇੱਕ ਟੀਚਰ ਨੂੰ ਜੋ ਹੋਣਹਾਰ ਟੀਚਰ ਹੈ? ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ। ਇਹ ਵਰਕਸ਼ਾਪਸ ਲਗਾਉਂਦੇ ਸੀਗੇ, ਡਰੱਗਸ ਦੇ ਅਗੇਂਸਟ ਬੋਲਦੇ ਸੀ, ਬੱਚਿਆਂ ਨੂੰ ਗਾਈਡ ਕਰਦੇ ਸੀ। ਅਮਰੀਕਾ, ਕੈਨੇਡਾ, ਕਿੱਥੋਂ ਕਿੱਥੋਂ ਦੇ ਸਟੂਡੈਂਟਸ ਨਹੀਂ ਪੜ੍ਹਾਏ ਇਹਨਾਂ ਨੇ। ਪੁਲਿਸ ਵਾਲਿਆਂ ਦੇ ਕਿੰਨੇ ਕਿੰਨੇ ਬੱਚੇ ਨਹੀਂ ਪੜ੍ਹਾਏ ਅਸੀਂ। ਸੱਠ ਸੱਠ ਬੱਚਿਆਂ ਦਾ ਬੈਚ ਹੁੰਦਾ ਸੀ ਸਾਡੇ ਕੋਲ, ਡੀਐਸਪੀ, ਐਸਐਸਪੀ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਖੁਦ ਜਿਹੜੇ ਪ੍ਰੈਜ਼ੈਂਟ ਐਸਪੀ ਨੇ, ਉਹ ਖੁਦ ਇਸ ਚੀਜ਼ ਨੂੰ ਮੰਨਦੇ ਆ ਕਿ ਮੇਰੇ ਬੱਚੇ ਇਹਨਾਂ ਤੋਂ ਪੜ੍ਹੇ ਆ। ਖੁਦ ਬੋਲ ਰਹੇ, ਉਹਨਾਂ ਦੇ ਖੁਦ ਦੇ ਬਿਆਨ ਹੈ।
ਮਤਲਬ ਇੱਕ ਟੀਚਰ ਨੂੰ, ਜੋ ਕਿ ਇੱਕ ਰੈਪਿਊਟਡ ਟੀਚਰ ਹੈ ਬਠਿੰਡੇ ਦਾ, ਉਹ ਇੰਨਾ ਜ਼ਿਆਦਾ ਅੱਛੇ ਤਰ੍ਹਾਂ ਗਾਈਡ ਕਰਦੇ ਸੀ, ਇੰਨਾ ਜ਼ਿਆਦਾ ਉਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ ਸੀ। ਆਹ ਦੇਖੋ ਜੀ, ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ। ਆਹ ਦੇਖੋ, ਡੇਟ ਲਿਖੀ ਹੈ, ਬਰਨਾਲਾ ਲਿਖਿਆ ਹੈ। ਵਰਕਸ਼ਾਪਸ ਦਿੰਦੇ ਸੀ, ਕਹਿੰਦੇ ਸੀ, ਹਮੇਸ਼ਾ ਹੀ ਕਹਿੰਦੇ ਸੀ ਬੱਚਿਆਂ ਨੂੰ, ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ, ਉਹਦੇ ਤੋਂ ਨਫ਼ਰਤ ਨਾ ਕਰੋ, ਇਹ ਆਦਤ ਮਾੜੀ ਹੈ, ਆਦਤ ਨੂੰ ਹਟਾਓ। ਹਮੇਸ਼ਾ ਉਹਨਾਂ ਨੇ ਇਹੀ ਦਿੱਤਾ, ਇਹੀ ਚੀਜ਼ ਤੇ ਉਹ ਕੀਤਾ ਕਿ ਨਸ਼ਾ ਮਾੜੀ ਚੀਜ਼ ਹੈ, ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੋ, ਇਸ ਆਦਤ ਨੂੰ ਹਟਾਓ, ਇਸ ਚੀਜ਼ ਨੂੰ ਪ੍ਰੀਵੈਂਟ ਕਰੋ। ਪਰ ਅੱਜ ਮੇਰੇ ਹਸਬੈਂਡ ਤੇ ਆਹ ਇਲਜ਼ਾਮ ਲਗਾਉਣਾ ਚਾਹੁੰਦੇ ਆ ਇਹ, ਜਦੋਂ ਉਹਨਾਂ ਕੋਲ ਮਿਲਿਆ ਹੀ ਨਹੀਂਗਾ। ਕੀ ਮਨਾਉਣਾ ਕੀ ਚਾਹੁੰਦੇ ਸੀ? ਕੀ ਇਹ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵੇਚੋ? ਕੀ ਇਹ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ? ਨਹੀਂ ਮੰਨਦੇ ਹੋ। ਉਹ ਇੱਕ ਟੀਚਰ ਸੀ, ਇੱਕ ਅਧਿਆਤਮਕ ਟੀਚਰ ਸੀ, ਇੱਕ ਸਿੱਖਸ਼ਕ ਸੀ, ਨਹੀਂ ਮੰਨੂਗਾ ਉਹ ਬੰਦਾ। ਅਸੀਂ ਸਰਦਾਰ ਲੋਕ, ਅਸੀਂ ਕਿਉਂ ਮੰਨੀਏ? ਇੱਕ ਤਾਂ ਇੱਕ ਰੈਪਿਊਟਡ ਬੰਦਾ ਸੀ ਉਹ, ਰੈਪਿਊਟਡ ਇਨਸਾਨ ਸੀ ਉਹ, ਇਨਸਾਨ ਸੀ। ਉਹਨਾਂ ਨੇ ਕਿਹਾ ਹੋਣਾ, ਆਪਣੇ ਆਪ ਤੇ ਲੈ ਗਏ ਜੀ, ਬਸ ਜੋ ਵੀ ਹੈ। ਮੈਂ ਤਾਂ ਇਹੀ ਕਹੂੰਗੀ ਇਨ ਸ਼ਾਰਟ ਕਿ ਉਹਨਾਂ ਨੇ ਗਲਤ ਦਾ ਸਾਥ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਰੂੰਗਾ, ਇਹੀ ਕਿਹਾ ਹੋਣਾ, ਜੋ ਕਰਨਾ ਕਰ ਲਓ। ਹਮੇਸ਼ਾ ਉਹ ਇਹੀ ਬੋਲਦੇ ਸੀ, ਜੋ ਕਰਨਾ ਕਰ ਲਓ।
ਮੈਮ, ਜਿਹੜੀ ਜਿਹੜੀ ਉਹ ਵੀਡੀਓ ਸੀ, ਜਿਹਦੇ ਗਗਨਦੀਪ ਦਾ ਜ਼ਿਕਰ ਕੀਤਾ ਤੁਸੀਂ, ਉਹ ਇਹ ਕਹਿ ਰਿਹਾ ਕਿ ਮੈਨੂੰ ਮਾਰਨਿੰਗ ਫੋਨ ਕੀਤਾ, ਮੈਨੂੰ ਕਹਿੰਦੇ ਕਿ ਫਿਰੋਜ਼ਪੁਰ ਜਾਣਾ ਹੈ।
ਜੀ। ਹੂੰ ਓਕੇ।
ਫਿਰੋਜ਼ਪੁਰ ਗਏ ਆ, ਉੱਥੇ ਉਹ ਕਹਿ ਰਿਹਾ ਕਿ ਮੇਰਾ ਆਨਲਾਈਨ ਕੋਈ ਪੇਮੈਂਟ ਦਾ ਸਿਸਟਮ ਚੱਲ ਨਹੀਂ ਰਿਹਾ, ਮੈਂ ਕੈਸ਼ ਦੇਣਾ।
ਹੂੰ ਠੀਕ ਹੈ।
ਅ, ਨਰਿੰਦਰਦੀਪ ਹੋਰਾਂ ਨੇ ਉਹਨਾਂ ਨੂੰ ਕੈਸ਼ ਪੇਮੈਂਟ ਭੇਜਤੀ ਹੈ, ਉਹਨਾਂ ਨੇ ਕੈਸ਼ ਕਢਵਾਇਆ, ਉਹਨਾਂ ਨੂੰ ਕੈਸ਼ ਪੇਮੈਂਟ ਫਿਰੋਜ਼ਪੁਰ ਕੀਤੀ ਹੈ। ਇਹ ਉਸ ਵੀਡੀਓ ਦੇ ਵਿੱਚ ਹੈ। ਇਹਦੇ ਨਾਲ ਇਹ
ਦੇਖੋ ਜੀ, ਇਸ ਚੀਜ਼ ਬਾਰੇ, ਫਿਰੋਜ਼ਪੁਰ ਜਾਣ ਬਾਰੇ ਮੈਨੂੰ ਪਤਾ ਹੀ ਨਹੀਂ, because ਮੈਂ ਤਾਂ ਮੈਨੂੰ ਤਾਂ ਇੰਸਟੀਚਿਊਟ ਦਾ ਕਹਿ ਕੇ ਗਏ ਸੀ।
ਤੁਹਾਡੀ ਜਦੋਂ ਫੋਨ ਤੇ ਗੱਲ ਹੋ ਰਹੀ ਸੀ ਉਸ ਵੇਲੇ ਤੁਸੀਂ ਕਹਿ ਰਹੇ
ਜੀ, ਮੈਂ ਇਹ ਨਹੀਂ ਪੁੱਛਿਆ ਉਹਨਾਂ ਨੂੰ, ਮੈਂ ਜਸਟ ਉਹਨਾਂ ਦੀ ਤਬੀਅਤ ਬਾਰੇ ਪੁੱਛਿਆ ਸੀ ਕਿ ਤੁਹਾਡੀ ਤਬੀਅਤ ਠੀਕ ਹੈ, ਤੁਹਾਡਾ ਪੇਟ ਅਪਸੈਟ ਹੈ।
ਤੁਸੀਂ ਸ਼ਾਮ ਪੰਜ ਵਜੇ ਦੀ ਗੱਲ ਕਰ ਰਹੇ ਹੋ, ਪਰ ਇਹ ਇਹ ਵੀਡੀਓ ਦੇ ਵਿੱਚ ਗਗਨਦੀਪ ਮਾਰਨਿੰਗ ਦੀ ਗੱਲ ਕਰ ਰਿਹਾ ਸੀ, ਅਸੀਂ ਮਾਰਨਿੰਗ ਗਏ।
ਸਾਢੇ ਪੰਜ ਵਜੇ ਮੇਰੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਮੈਂ ਆ ਰਿਹਾ। ਪਤਾ ਨਹੀਂ ਜੀ, ਇਹ ਚੀਜ਼ ਤਾਂ ਹੁਣ ਪੁਲਿਸ ਹੀ ਦੱਸ ਇਨਵੈਸਟੀਗੇਟ ਕਰ ਸਕਦੀ, because ਮੈਨੂੰ ਫਿਰੋਜ਼ਪੁਰ ਦਾ ਕੋਈ ਸੀਨ ਨਹੀਂ ਪਤਾ। ਉਹਨਾਂ ਨੇ ਮੈਨੂੰ ਨਹੀਂ ਕਿਹਾ ਮੈਂ ਫਿਰੋਜ਼ਪੁਰ ਹਾਂ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਆ ਰਿਹਾ ਵਾਪਸ, ਬਸ।
ਉਹ ਘਰੋਂ ਰੂਟੀਨ
ਜਿੱਥੇ ਪੜ੍ਹਾਉਂਦੇ ਸੀ, ਜਿੱਥੇ ਪੜ੍ਹਾਉਂਦੇ ਸੀ, ਉੱਥੋਂ ਦੀ ਕੋਈ ਸੀਸੀਟੀਵੀ ਫੁਟੇਜ ਹੁਣ ਤੱਕ ਕਢਵਾਈ ਕਿ ਸਾਰਾ ਦਿਨ ਉੱਥੇ ਸੀਗੇ ਜਾਂ ਨਹੀਂ ਸੀ?
ਘਰੋਂ ਕਿੰਨੇ ਵਜੇ ਨਿਕਲੇ ਸੀਗੇ ਜੀ?
ਉੱਥੋਂ ਬਸ ਇੰਨਾ ਕੁ ਪਤਾ ਲੱਗਿਆ ਕਿ ਉੱਥੋਂ ਉਹ ਪੜ੍ਹਾ ਰਹੇ ਸੀ ਐਂਡ ਉੱਥੋਂ ਕੋਈ ਬੰਦਾ ਲੈ ਕੇ ਗਿਆ ਉਹਨਾਂ ਨੂੰ ਜਿਹਦਾ ਨਾਮ ਹੈਪੀ ਲੁੱਥਲ ਹੈ। ਤਾਂ ਅਸੀਂ ਉਸ ਬੰਦੇ ਦੇ ਅਗੇਂਸਟ ਵੀ ਅਸੀਂ ਐਫ ਆਈ ਆਰ ਕਰਵਾਈ ਹੈ।
ਕਿੰਨੇ ਵਜੇ ਲੈ ਕੇ ਗਿਆ ਜੀ?
ਉਹ ਸਾਢੇ ਗਿਆਰਾਂ ਕੁ ਵਜੇ, ਹਾਂਜੀ, ਸਾਢੇ ਗਿਆਰਾਂ ਵਜੇ ਲੈ ਕੇ ਗਏ ਹੈ।
ਦਿਨੇ?
ਤੇ ਉਹ ਐ ਨਹੀਂ ਪਤਾ ਹੁਣ ਉਹ ਕਿੱਧਰ ਲੈ ਕੇ ਗਿਆ, ਗਗਨ ਕਿਵੇਂ ਪਿਕਚਰ 'ਚ ਆਇਆ, ਕਿਉਂਕਿ ਨਾ ਮੈਂ ਹੈਪੀ ਲੁੱਥਲ ਨੂੰ ਜਾਣਦੀ ਹਾਂ, ਨਾ ਹੀ ਮੈਂ ਗਗਨ ਨੂੰ ਜਾਣਦੀ ਹਾਂ।
ਹੈਪੀ ਲੂਥਰਾ ਕਿੰਨੇ ਵਜੇ ਲੈ ਕੇ ਜਾਂਦਾ?
ਸਾਢੇ ਗਿਆਰਾਂ।